ਆਮ ਆਦਮੀ ਦਾ ਪ੍ਰਧਾਨ ਆਂਦਾ ਸੀ ਕਿ ਤੁਸੀਂ ਪੈਸੇ ਉਗਰਾਹੀ ਕਰਕੇ ਦਿਓ ਤੇ ਅਸੀਂ ਕਰਾਂਗੇ, ਮਤਲਬ ਤੁਹਾਡਾ ਇੱਥੇ ਅਸੀਂ ਪ੍ਰਧਾਨ ਲਾ ਦੇਣਾ ਸੀ ਇੱਥੇ। ਅਸੀਂ ਕੋਲੋਂ ਭਾਜੀ 3-3, 4-4 ਹਜ਼ਾਰ ਰੁਪਈਆ ਭਰਿਆ ਵਾ ਅਸੀਂ।
ਅੱਛਾ, ਉਗਰਾਹੀ ਤੁਹਾਨੂੰ ਤੁਸੀਂ, ਉਹ ਕਹਿੰਦੇ ਵੀ ਉਗਰਾਹੀ ਕਰਕੇ ਦਿਓ।
ਹੱਥ ਤੇ, ਹਾਂ, ਅਸੀਂ ਉਹਦੇ ਹੱਥ ਤੇ ਰੱਖੀ ਉਗਰਾਹੀ ਸਾਰਿਆਂ ਨੇ। 3000 ਮੈਂ ਭਰਿਆ, 5000 ਬੀਬੀ ਨੇ ਭਰਿਆ, 4-5 ਹਜ਼ਾਰ ਇਹਨਾਂ ਵੀਰ ਹੁਣਾਂ ਨੇ ਭਰਿਆ, ਅਸੀਂ ਸਾਰਿਆਂ ਨੇ ਭਰਿਆ। ਪਰ ਉਹਨੇ ਕੀ ਕੀਤਾ, ਵੀਡੀਓ ਬਣਾ ਬਣਾ ਕੇ ਪਾ ਲਈਆਂ ਕਿ ਮੈਂ ਸੇਵਾ ਕੀਤੀ ਆ, ਪਰ
ਟੋਂਗ ਸਾਹਿਬ, ਉਹ ਵੀ ਲੰਘ ਕੇ ਗਏ ਆ। ਬਸ ਉਹਨਾਂ ਨੂੰ ਵੀ ਕਿਹਾ ਸੀ ਆਪਾਂ ਵੀ ਇੱਧਰ ਦੀ ਸੜਕ ਦਾ ਜਿਹੜਾ ਵਾ ਨਾ ਨਿਕਾਸ ਕਰੀਏ। ਆਂਹਦੇ ਬਸ ਉਹ ਪਾਸ ਹੋਈ ਆ, ਪਾਸ ਹੋਈ ਆ। ਬਸ ਹੁਣ ਵੇਖਣ ਡਏ ਆ, ਪਾਸ ਹੀ ਹੋਣ ਡਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲੋਪ TV ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਕੱਲ੍ਹ ਰਾਤ ਬਾਰਿਸ਼ ਹੋਈ ਹੈ। ਬਾਰਿਸ਼ ਇੰਨੀ ਹੋਈ ਹੈ ਕਿ ਜਿਹੜੀ ਸੜਕ ਹੈ ਉਤੋਂ ਬੱਜਰੀ ਜਿਹੜੀ ਹੈ ਉਡਾ ਦਿੱਤੀ ਹੋਈ ਹੈ। ਮੇਨ ਸੜਕ ਹੈ, ਪਿੰਡ ਕੁੜੀਵਾਲਾ ਦੇ ਵਿੱਚ ਖੜ੍ਹੇ ਹਾਂ ਤੇ ਸੜਕ ਦੇਖ ਸਕਦੇ ਹੋ ਤੁਸੀਂ, ਪਤਾ ਨਹੀਂ ਵੀ ਕਿੰਨੇ ਸਾਲ ਹੋ ਗਏ ਇਹਨੂੰ ਬਣੀ ਨੂੰ। ਆਮ ਆਦਮੀ ਪਾਰਟੀ ਨੂੰ ਬਣੀ ਹੋਈ ਨੂੰ ਵੀ ਜਿਹੜੇ ਹੈ 3 ਸਾਲ ਤੋਂ ਉੱਪਰ ਹੋ ਚੁੱਕੇ ਨੇ। ਪਰ ਕੀ ਇਹ ਸਰਕਾਰ ਜਿਹੜੀ ਹੈ ਉਹ ਆਪਣੇ ਕਾਰਕੁਨਾਂ ਨੂੰ ਇਹ ਨਹੀਂ ਦੱਸ ਸਕਦੀ ਕਿ ਆਪੋ ਆਪਣੇ ਇਲਾਕੇ ਦਾ ਹਾਲ ਸਾਨੂੰ ਆਣ ਕੇ ਦੱਸੋ, ਤਾਂ ਜੋ ਅਸੀਂ ਉਹਨਾਂ ਦੀ ਮੁਰੰਮਤ ਕਰਵਾ ਸਕੀਏ ਜਾਂ ਨਵੀਆਂ ਸੜਕਾਂ ਬਣਾ ਸਕੀਏ? ਬਾਲਟੀਆਂ ਨਾਲ ਪਾਣੀ ਕੱਢਦੇ ਹੋਏ ਦਿਖਾਈ ਦੇ ਰਹੇ ਨੇ ਭਾਈ ਤੁਹਾਨੂੰ। ਭਾਈ, ਇੱਧਰ ਆਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਬਜ਼ੀ ਵੇਚਦੇ ਹੋ ਤੁਸੀਂ?
ਹਾਂਜੀ ਭਾਜੀ।
ਤੇ ਕਿੱਦਾਂ ਜਿੱਦਾਂ ਸੜਕ ਟੁੱਟੀ ਹੋਈ ਹੈ, ਜਿੱਦਾਂ ਘੜੁੱਕਾ ਤੁਸੀਂ ਲੈ ਕੇ ਆਏ, ਲੰਘਾ ਕੇ ਲੈ ਕੇ ਆਏ ਜੇ, ਟੁੱਟਦਾ ਟੁੱਟਦਾ ਨਹੀਂ ਕੁਛ ਦਾ?
ਭਾਜੀ, ਅਸੀਂ ਇੱਧਰ ਦੇ ਬੰਦੇ ਆਉਂਦੇ ਨਹੀਂ ਮੁੜ ਕੇ। ਹਾਂ। ਕੁੱਲ ਬੰਦਾ ਮੱਲੇ ਥਾਣੀ ਆਉਣ ਡਿਆ ਵਾ। ਅੱਛਾ। 5-4 ਕਿਲੋਮੀਟਰ ਵਲ ਕੇ ਆਉਣ ਡਿਆ ਵਾ।
ਇੱਥੋਂ ਦਾ ਨੁਮਾਇੰਦਾ ਕੌਣ ਹੈ ਤੁਹਾਡਾ ਇੱਧਰ ਦਾ?
ਇੱਥੇ ਪਤਾ ਨਹੀਂ ਲੱਗਦਾ ਭਾਜੀ, 15 ਸਾਲ ਹੋ ਚੱਲੇ ਨੁਮਾਇੰਦਾ ਸਾਨੂੰ ਤੇ ਕੋਈ ਨਹੀਂ, 15 ਸਾਲ ਹੀ ਹੋ ਗਏ। ਇੱਥੇ ਪਾਣੀ ਲੱਗ ਲੱਗ ਰਹਿੰਦਾ। ਲੜਾਈਆਂ ਹੁੰਦੀਆਂ, ਵੇਖੋ ਬੀਬੀ ਲੜਦੀ ਇੱਥੇ ਲੋਕਾਂ ਨਾਲ। ਜਦੋਂ ਪਾਣੀ, ਨਹੀਂ ਨਹੀਂ, ਜਦੋਂ ਪਾਣੀ ਹੁੰਦਾ ਕਿ ਨਹੀਂ, ਨਾ ਨਾ, ਜਦੋਂ ਪਾਣੀ ਹੁੰਦਾ ਵਾ, ਪਾਣੀ ਜਾਂਦਾ ਵਾ, ਅਗਲਾ ਆਂਹਦਾ ਇੱਧਰ ਜੋ ਬੀਬੀਆਂ ਲੜਦੀਆਂ ਵਾ, ਲੋਕਾਂ ਦੀਆਂ ਚੀਜ਼ਾਂ ਡਿੱਗਦੀਆਂ ਵਾ, ਕਈ ਕੁਝ ਟੁੱਟਦਾ ਵਾ, ਲੰਘਿਆ ਨਹੀਂ ਜਾਂਦਾ ਲੋਕਾਂ ਕੋਲ।
ਬਾਲਟੀਆਂ ਨਾਲ ਪਾਣੀ ਕੱਢਣ ਦੇ ਜਿੱਡੀ ਕੀ ਮੁਸੀਬਤ ਆ ਗਈ, ਕੀ ਲੰਘਾਉਂਦੇ ਤੁਸੀਂ ਇੱਧਰ ਦੀ?
ਮੁਸੀਬਤ ਇਹ ਆਉਂਦੀ ਆ ਵੀ ਸੰਗਤ ਨੇ ਦੀ ਲੰਘਣਾ ਹੁੰਦਾ ਵਾ। ਹਾਂ। ਤੇ ਪਰੇਸ਼ਾਨੀ ਸਵੇਰ ਦੀ ਜ਼ਿਆਦੀ ਸੀ। ਹਾਂ। ਤੇ ਇਹ ਕਰਕੇ ਸੋਚਿਆ ਵੀ ਪਾਣੀ ਬਾਲਟੀਆਂ ਨਾਲ ਝਲਾਟ ਦਈਏ ਤੇ ਹੌਦੀ ਦੀ ਇੱਟ ਕੱਢੀ ਜਾਵੇ। ਹਾਂ। ਤੇ ਚੱਲ ਰਸਤਾ ਸੁੱਕਾ ਜੇ ਤੇ ਸੰਗਤ ਲੰਘੂਗੀ ਤੇ ਚਲੋ ਇੰਨਾ ਧੰਨਵਾਦ।
ਪਿੰਡ ਕਿਹੜਾ, ਮੁਖੀਆ ਕੌਣ ਤੁਹਾਡੇ, ਸਰਪੰਚ ਕੌਣ ਪਿੰਡ ਦਾ? ਉਹਦੇ ਤੱਕ ਗੱਲ ਪਹੁੰਚਾਈ ਹੈ ਕਿ ਇਹ ਤੁਸੀਂ ਆਵਾਜ਼ ਸਾਡੀ?
ਹਾਂ, ਦੱਸਿਓ ਭਾਜੀ।
ਕੀ ਨਾਮ ਤੁਹਾਡਾ ਜੀ?
ਨਾਮ ਮੇਰਾ ਗੁਰਪ੍ਰੀਤ ਸਿੰਘ ਆ।
ਇਹ ਸੜਕ ਦਾ ਕਦੋਂ ਦਾ ਹਾਲਾਤ ਹੈ?
ਇਹ ਤੇ ਵਾਹਵਾ ਚਿਰ ਦਾ ਹੋ ਗਿਆ ਇਹਨੂੰ, ਬਣੀ ਨਹੀਂ ਇਹ ਕਦੀ ਵੀ ਨਹੀਂ। ਇਹਦੇ ਵੱਲ ਵੀ ਆਹ ਰੋੜੇ ਜਿਹੜੇ ਪਵਾਏ ਆ, ਆਹ ਵੀ ਪੈਸੇ ਦੇ ਕੇ ਆਪਣੇ ਕੋਲੋਂ ਪਵਾਏ ਆ। ਪੰਚਾਇਤ ਆਂਦੀ ਆ ਉੱਦਾਂ ਪਵਾ ਦਿੰਨੇ ਤੁਹਾਨੂੰ, ਪਰ ਨਹੀਂ, ਸਾਡੇ ਕੋਲ ਪੈਸੇ ਲੈ ਕੇ ਤੇ ਫੇਰ ਰੋੜੇ ਸਟਾਏ ਅਸੀਂ।
ਅੱਛਾ, ਪੈਸੇ ਜਿਹੜੇ ਸੜਕ ਤੇ ਆੜੇ ਰੋੜੇ ਰਾੜੇ ਸੁੱਟੇ ਆ, ਉਹ ਤੁਸੀਂ ਆਪਣੇ ਪੈਸੇ ਗਰਾਈ ਕਰਕੇ ਦਿੱਤੇ?
ਗਰਾਈ ਕਰਕੇ ਦਿੱਤੇ ਆ। ਪੋਰੇ ਵੀ ਜਿਹੜੇ ਆ, ਉਹ ਵੀ ਸਰਪੰਚ ਨੇ ਨਹੀਂ ਪਾ ਕੇ ਦਿੱਤੇ, ਉਹ ਵੀ ਅਸੀਂ ਗਰਾਈ
ਸਰਪੰਚ ਸਾਹਿਬ ਦਾ ਨਾਮ ਕੀ ਤੁਹਾਡੇ, ਸਰਪੰਚ ਪਿੰਡ ਦਾ ਨਾਮ?
ਪਿੰਡ ਦਾ ਨਾਮ ਪਿੰਡ ਕੁੜੀਵਾਲਾ ਵਾ ਤੇ ਸਰਪੰਚ ਨਾਮ ਅਜੀਤ ਸਿੰਘ।
ਅਜੀਤ ਸਿੰਘ।
ਹਾਂਜੀ, ਆਦੀ।
ਉਹ ਨਹੀਂ, ਉਹ ਤੇ ਜੇ ਨਵਾਂ ਹੀ ਬਣਿਆ।
ਉਹ ਤੇ ਨਵਾਂ ਬਣਿਆ ਵਾ।
ਪੁਰਾਣੇ ਵੀ ਤੇ ਕਾਫੀ ਚਿਰਾਂ ਦੇ, ਪੁਰਾਣਿਆਂ ਦਾ ਧਿਆਨ ਦੇਣਾ ਚਾਹੀਦਾ ਸੀ ਇੱਧਰ।
ਹਾਂਜੀ ਹਾਂਜੀ, ਪੁਰਾਣਿਆਂ ਦਾ ਵੀ ਦੇਣਾ ਚਾਹੀਦਾ ਸੀ, ਪਰ ਦਿੱਤਾ ਨਹੀਂ। ਇੱਧਰ ਕੋਈ ਖਿਆਲ ਨਹੀਂ ਦਿੰਦਾ। ਆਉਂਦੇ ਆ ਇੱਧਰ ਦੀ ਬਸ ਵੇਂਹਦੇ ਰਹਿੰਦੇ ਆ, ਬਸ ਜਾਂਦੇ ਆ।
ਮਾਤਾ ਜੀ, ਕਦੋਂ ਦਾ ਇਦਾਂ ਹਾਲ ਆ?
ਇਹ ਜਿਉਂ ਅਸੀਂ, ਸਾਨੂੰ 6 ਸਾਲ ਪਹਿਲਾਂ ਬਾਹਰ ਸਾਂ ਅਸੀਂ। 6 ਸਾਲ ਸਾਨੂੰ ਹੋ ਗਏ ਇੱਥੇ ਆਏ ਨੂੰ। ਅਸੀਂ ਉਦੋਂ ਦਾ, ਸਾਡੇ ਆਉਣ ਤੋਂ ਪਹਿਲਾਂ ਦਾ ਗੰਦ ਇਹੋ ਵੇਖਨੇ ਆ ਬਸ।
ਐਦਾਂ ਕੱਢਣਾ ਪੈਂਦਾ ਬਾਲਟੀਆਂ ਨਾਲ?
ਐਦਾਂ ਬਾਲਟੀਆਂ ਨਾਲ ਕੀ ਵੀ ਜਦੋਂ ਇਹਨਾਂ ਨੇ ਪੋਰੇ ਅੰਦਰੋਂ ਜਿਹੜੇ ਕੱਢ ਕੇ ਨਾ ਪਾਣੀ ਆ ਬਾਹਰ ਸੜਕ 'ਚ ਪਾਇਆ ਤੇ ਸੜਕ ਵੱਲੋਂ ਕਿਧਰ ਅੱਗੇ ਸਾਡੀ ਪੈਲੀ 'ਚ ਇਹਨੂੰ ਜਾਂਦਾ ਸੀਗਾ। ਹੁਣ ਅਸੀਂ ਜਦੋਂ ਦਾ ਥਾਂ ਵੱਲ ਲਿਆ ਵਾ, ਉਹ ਕਮਰੇ ਪਾ ਲਏ, ਉਦੋਂ ਦਾ ਪਾਣੀ ਸੜਕ 'ਚ ਹੀ ਆ।
ਸੜਕ 'ਚ ਹੀ।
ਹਾਂਜੀ।
ਕਿਸੇ ਨੇ ਕੋਈ ਸੁਧਾਰ, ਕੋਈ ਐਮਐਲਏ, ਕੋਈ ਸਰਪੰਚ, ਕੋਈ?
5000 ਮੈਂ ਆਪਣੇ ਕੋਲੋਂ ਦਿੱਤਾ ਵਾ, ਜਿਹੜਾ ਆਪਣੇ ਬੂਹੇ ਗਾੜੀ ਪਾਣੀ ਪਵਾਇਆ ਵਾ ਨਾ ਆਪਣਾ, ਜਿਹੜੀ ਮਿੱਟੀ ਪਵਾਈ ਹੈ ਨਾ, ਮਿੱਟੀ ਜਿਹੜੀ ਪਵਾਈ, 5000 ਮੈਂ ਆਪਣੇ ਕੋਲੋਂ ਦਿੱਤਾ ਵਾ।
ਰੋੜੇ ਵੀ ਕਹਿੰਦੇ ਤੁਸੀਂ ਆਪ ਪੈਸੇ ਲਾ ਕੇ ਆਪ ਹੀ
ਅਸੀਂ ਸਾਰਾ ਕੁਝ ਆਪ ਹੀ ਕੀਤਾ ਵਾ। ਹਾਂ।
ਭਾਈ, ਇੱਕ ਮਿੰਟ।
ਕਿਸੇ ਨੇ ਦੋ ਦਿੱਤਾ, ਕਿਸੇ ਨੇ ਤਿੰਨ ਦਿੱਤਾ ਵਾ।
ਤੁਹਾਡਾ ਨਾਂ ਕੀ ਆ? ਆ ਜਾਓ ਰਾ। ਕੀ ਕਹਿੰਦੇ ਤੁਸੀਂ?
ਐਮਐਲਏ ਵੀ ਇੱਧਰ ਦੀ ਲੰਘ ਕੇ ਗਏ ਦੋ ਤਿੰਨ ਵਾਰਾਂ। ਆਮ ਪਾਰਟੀ ਦੇ।
ਹਾਂ।
ਟੋਂਗ ਸਾਹਿਬ, ਉਹ ਵੀ ਲੰਘ ਕੇ ਗਏ ਆ। ਬਸ ਉਹਨਾਂ ਨੂੰ ਵੀ ਕਿਹਾ ਸੀ ਆਪਾਂ ਵੀ ਇੱਧਰ ਦੀ ਸੜਕ ਦਾ ਜਿਹੜਾ ਵਾ ਨਾ ਨਿਕਾਸ ਕਰੀਏ, ਆਂਦੇ ਬਸ ਉਹ ਪਾਸ ਹੋਈ ਆ, ਪਾਸ ਹੋਈ ਆ। ਬਸ ਹੁਣ ਵੇਖਣ ਡਏ ਆ, ਪਾਸ ਹੀ ਹੋਣ ਡਈ ਆ।
ਅੱਛਾ, ਅਜੇ ਤੱਕ ਮਤਲਬ ਪਹੁੰਚੀ ਨਹੀਂ ਅਜੇ?
ਹਾਲੇ ਤੱਕ ਕੋਈ ਗੱਲਬਾਤ ਨਹੀਂ ਪਹੁੰਚੀ, ਨਾ ਕੋਈ ਆਇਆ ਹੀ ਵੇਖਣ ਇੱਧਰ। ਬਸ ਇਹ ਆਉਂਦੇ ਆ, ਲੰਘ ਜਾਂਦੇ ਆ।
ਆਹ ਘਰ ਤੁਹਾਡਾ ਭੈਣ ਜੀ? ਆਹ ਤਾਂ ਜਦੋਂ ਮੀਂਹ ਪੈਂਦਾ ਉਦੋਂ ਪਾਣੀ ਇੱਥੇ ਸਾਰਾ ਇਕੱਠਾ?
ਹਾਂਜੀ ਭਾਜੀ, ਇਦਾਂ ਹੀ ਆ, 4-5 ਸਾਲ ਤੋਂ ਇਹੋ ਹੀ ਹਾਲ ਵਾ। ਪਿਛਲੀ ਵਾਰੀ ਬਾਬਾ ਭਾਗਦਾਸ ਜੀ ਦਾ ਮੇਲਾ ਸੀਗਾ ਤੇ ਉਦੋਂ ਅਸੀਂ ਕੋਲੋਂ 3-3 ਹਜ਼ਾਰ ਰੁਪਈਆ, ਕਿਸੇ ਨੇ ਤਿੰਨ ਪਾਇਆ, ਕਿਸੇ ਨੇ ਪੰਜ ਪਾਇਆ, ਅਸੀਂ ਕੋਲੋਂ ਪੈਸੇ ਪਾ ਕੇ ਮਿੱਟੀ ਪਵਾਈ ਆ। ਹੁਣ ਵੀ ਅਸੀਂ ਸਰਪੰਚ ਸਾਹਿਬ ਨੂੰ ਇਹ ਗੱਲ ਕਹੀ ਆ ਵੀ ਸਾਨੂੰ ਰਾਹ ਪੱਕਾ ਕਰ ਦਿੱਤਾ ਜਾਵੇ, ਸਾਨੂੰ ਦਿੱਕਤ ਪਰੇਸ਼ਾਨੀ ਆਉਂਦੀ, ਕਿਉਂਕਿ ਚਾਰ ਪੰਜ ਪਿੰਡਾਂ ਨੂੰ ਮੇਨ ਰਸਤਾ ਇਹੋ ਹੀ ਆ ਭਾਜੀ। ਪਰ ਇਹ ਰਸਤੇ ਦਾ ਹੀ ਤਕਰੀਬਨ ਸਾਨੂੰ ਵੀ 10-15 ਸਾਲ ਹੋ ਗਏ, ਅਸੀਂ ਕੋਲੋਂ ਪੈਸੇ ਲਾ ਲਾ ਕੇ ਹਰ ਸਾਲ ਮਿੱਟੀ ਪਵਾਉਂਦੇ ਆ।
ਤੁਸੀਂ ਸਰਕਾਰਾਂ ਬਣਾਉਂਦੇ ਜਦੋਂ ਵੋਟਾਂ ਪਾਉਂਦੇ ਜੀ, ਉਦੋਂ ਤੁਹਾਨੂੰ
ਭਾਜੀ, ਸਾਡਾ ਸਿਰਫ ਵੋਟਾਂ ਪਾਉਣ ਤੱਕ ਮਤਲਬ ਆ। ਸਾਡਾ ਸਿਰਫ ਵੋਟਾਂ ਪਾਉਣ ਤੱਕ ਮਤਲਬ ਆ। ਜਦੋਂ ਤੇ ਸਾਡੇ ਘਰੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੇ ਮਤਲਬ ਕਿ ਜੀ ਹਜ਼ੂਰੀ ਸਾਡੀ ਹੁੰਦੀ ਆ, ਪਰ ਜਦੋਂ ਵੋਟਾਂ ਲੈ ਲੈਂਦੇ, ਉਦੋਂ ਤੇ ਸਾਨੂੰ ਕੋਈ ਸਿੱਧੇ ਮੂੰਹ ਕਵਾਉਂਦਾ ਵੀ ਨਹੀਂ।
ਨਹੀਂ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਬਦਲਾਅ ਆਊਗਾ।
ਨਾ ਇੱਥੇ ਕੋਈ ਆਮ ਆਦਮੀ ਵਾਲਾ ਆਉਂਦਾ ਜੇ, ਨਾ ਇੱਥੇ ਕੋਈ ਅਕਾਲੀ ਦਲ ਆਉਂਦਾ ਜੇ, ਨਾ ਇੱਥੇ ਕੋਈ ਕੁਛ ਨਹੀਂ। ਅਸੀਂ ਪਿਛਲੀ ਵਾਰ ਜਿਹੜਾ ਮਤਲਬ ਆਮ ਆਦਮੀ ਦਾ ਪ੍ਰਧਾਨ ਆਂਦਾ ਸੀ ਕਿ ਤੁਸੀਂ ਪੈਸੇ ਗਰਾਈ ਕਰਕੇ ਦਿਓ, ਤੇ ਅਸੀਂ ਕਰਾਂਗੇ, ਮਤਲਬ ਤੁਹਾਡਾ ਇੱਥੇ ਅਸੀਂ ਪ੍ਰਧਾਨ ਲਾ ਦੇਣਾ ਸੀ ਇੱਥੇ। ਅਸੀਂ ਕੋਲੋਂ ਭਾਜੀ 3-3, 4-4 ਹਜ਼ਾਰ ਰੁਪਈਆ ਭਰਿਆ ਵਾ ਅਸੀਂ।
ਅੱਛਾ, ਗਰਾਹੀ ਤੁਹਾਨੂੰ ਤੁਸੀਂ, ਉਹ ਕਹਿੰਦੇ ਵੀ ਗਰਾਹੀ ਕਰਕੇ ਦਿਓ।
ਹੱਥ ਤੇ, ਹਾਂ, ਅਸੀਂ ਉਹਦੇ ਹੱਥ ਤੇ ਰੱਖੀ ਗਰਾਹੀ ਸਾਰਿਆਂ ਨੇ। 3000 ਮੈਂ ਭਰਿਆ, 5000 ਬੀਬੀ ਨੇ ਭਰਿਆ, 4-5 ਹਜ਼ਾਰ ਇਹਨਾਂ ਵੀਰ ਹੁਣਾਂ ਨੇ ਭਰਿਆ, ਅਸੀਂ ਸਾਰਿਆਂ ਨੇ ਭਰਿਆ। ਪਰ ਉਹਨੇ ਕੀ ਕੀਤਾ, ਵੀਡੀਓ ਬਣਾ ਬਣਾ ਕੇ ਪਾ ਲਈਆਂ ਕਿ ਮੈਂ ਸੇਵਾ ਕੀਤੀ ਆ, ਪਰ ਸੇਵਾ ਇੱਥੇ ਕੋਈ ਨਹੀਂ ਹੋਈ। ਸਾਡੇ ਕਹਿ ਲਓ ਕਿ ਸਾਡੇ ਪੱਲਿਓਂ ਹੀ ਕਰਾ ਕੇ ਤੇ ਉਹਨੇ ਸੇਵਾ ਦਾ ਨਾਂ ਲੈ ਲਿਆ। ਪਰ ਰਾਹ ਸਾਡਾ ਇਹੋ ਹੀ ਜੇ, ਹਰ ਵਾਰ ਸਾਡਾ ਆਹੀ ਹਾਲ ਹੁੰਦਾ ਜੇ।
4 ਘੰਟੇ ਹੋ ਗਏ ਭਾਊ ਨੂੰ।
ਅਸੀਂ ਹੁਣ ਵੇਖੋ ਭਾਜੀ, ਇੱਧਰ ਆਪਣੀ ਫਸਲਵਾੜੀ ਬੀਜੀ, ਅਸੀਂ ਕਿੱਦਾਂ ਆਪਣੀ, ਸਾਡੀ ਵੀ ਫਸਲ ਖਰਾਬ ਹੁੰਦੀ ਆ, ਕੀ ਕਰ ਸਕਦੇ ਅਸੀਂ ਹੁਣ? ਹੁਣ ਇਹ ਤੇ ਮਤਲਬ ਸਵੇਰੇ ਮੈਂ ਹੁਣ ਕਿਹਾ ਸੀਗਾ ਕਿਸੇ ਨੂੰ ਆਪਣੇ, ਚਲੋ ਮੋਤਬਾਰ ਨੂੰ, ਉਹਨਾਂ ਨੂੰ ਮੈਂ ਕਿਹਾ ਸੀ, ਕਹਿੰਦੇ ਸੀ ਕਿ ਅਸੀਂ ਪੋਰਿਆਂ ਦੀ ਸਫਾਈ ਕਰਤੀ ਆ, ਹੁਣ ਰਾਹ ਦਾ ਜੇ ਕੋਈ ਗ੍ਰਾਂਟ ਆਊਗੀ ਤੇ ਫੇਰ। ਤੇ ਇਹ ਤੇ ਦੋ ਚਾਰ ਟਰਾਲੀਆਂ ਸੀ, ਤੇ ਹੁਣ ਵੀ ਕਹਿੰਦੇ ਕਿ ਜੇ ਅਸੀਂ ਆਪਣੀ ਸੇਵਾ ਕਰ ਲੈਂਦੇ, ਚਲੋ ਅਸੀਂ ਫੇਰ ਚਲੋ ਚਾਰ ਪੰਜ ਘਰ ਅਸੀਂ ਆਪਣਾ ਕਰ ਲੈਂਦੇ, ਪਰ ਗਾੜੀ ਕੋਈ ਮੋਤਬਾਰ ਲੱਗੇ ਤੇ ਸਹੀ।
ਬਿਲਕੁਲ ਚਾਹੀਦਾ।
ਤੇ ਬਾਕੀ ਤੇ ਭਾਜੀ ਬਸ ਇਹੋ, ਸਾਨੂੰ ਤੇ ਇਹੋ ਹੀ ਸਿੱਧੀ ਸਿਆਪਾ ਰਹਿੰਦਾ ਤਾਂ ਬਸ ਥੋੜਾ ਜਿਹਾ ਵੀ ਮੀਂਹ ਪੈ ਜੇ ਤੇ ਸਾਡਾ ਇਹੋ ਹੀ ਹਾਲ ਰਹਿੰਦਾ।
ਕੀ ਕਹਿੰਦੇ?
ਬਾਬੇ ਭਾਗਦਾਸ ਜੀ ਦਾ ਮੇਲਾ ਆਉਂਦਾ ਵਾ, ਉਹਦਾ ਕਰਕੇ। ਤੇ ਜਦੋਂ ਹੁਣ ਬਾਬੇ ਦੀ ਆ ਸਾਲ ਪਿੱਛੋਂ ਮੇਲਾ ਆਉਂਦਾ ਨਾ, ਉਸ ਕਰਕੇ ਬਣਾਉਣੇ ਆ, ਮੁੜ ਕੇ ਸਦਾ ਹੀ ਇਦਾਂ ਹੀ ਚੱਲੀ ਜਾਂਦੀ ਗੰਦਗੀ ਗੰਦਗੀ।
ਅੱਛਾ, ਮਤਲਬ ਜਦੋਂ ਕੋਈ ਮੇਲਾ ਆਉਂਦਾ ਉਦੋਂ ਕੋ ਤੁਸੀਂ ਗਰਾਹੀ ਕਰਕੇ ਕੋਈ ਨਾ ਕੋਈ ਮਿੱਟੀ ਮਿੱਟੀ ਪਾ ਲੈਂਦੇ?
ਹਾਂਜੀ, ਸੰਗਤ ਨੇ ਲੰਘਣਾ ਵਾ, ਇੱਥੇ ਲੱਖਾਂ ਕਰੋੜਾਂ ਸੰਗਤ ਆਉਂਦੀ ਆ।
ਅੱਛਾ।
ਹਾਂ, ਇਹ ਆਪ ਹੀ ਕਰਦੇ ਆ। ਕੋਈ ਇੱਥੇ ਐਮਐਲਏ ਨਹੀਂ ਆਉਂਦਾ, ਕੋਈ ਇੱਥੇ ਮੰਤਰੀ ਨਹੀਂ ਆਉਂਦਾ, ਕੋਈ ਸੰਤਰੀ ਨਹੀਂ ਆਉਂਦਾ। ਅਸੀਂ ਆਪ ਹੀ ਕਰਦੇ ਸਭ ਕੁਛ।
ਲਾਈਵ ਦੇਖ ਰਹੇ ਹੋ, ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾਓ ਤੇ ਸੱਥਾਂ ਦੇ ਵਿੱਚੋਂ ਜਿਹੜੀ ਹੈ ਉਹ ਪੰਚਾਇਤ ਜਾਂ ਸੱਥਾਂ ਦੇ ਵਿੱਚੋਂ ਸਰਕਾਰ ਚੱਲਿਆ ਕਰੂਗੀ, ਪਰ ਸਰਕਾਰ ਕਿਤੇ ਨਾ ਕਿਤੇ ਆਪਣੇ ਵਾਅਦਿਆਂ ਤੋਂ ਭੱਜਦੀ ਹੋਈ ਦਿਖਾਈ ਦੇ ਰਹੀ ਹੈ। ਕੈਮਰਾ ਪਰਸਨ ਦੇ ਨਾਲ ਸਰਬ ਸਿੰਘ, ਐਸਕੇ ਫਿਲੌਰ TV ਤੋਂ। ਸਤਿ ਸ੍ਰੀ ਅਕਾਲ ਜੀ।